ਤੇ ਦੋਸਤੋ, ਅਸੀਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਨੰਬਰ 4 ਤੇ ਆ ਗਏ ਹਾਂ, ਜਿਹੜਾ ਗੁਰਦੁਆਰਾ ਬੌਲੀ ਸਾਹਿਬ ਦੇ ਸਾਹਮਣੇ ਲੱਗਿਆ ਹੋਇਆ, ਤੇ ਇੱਥੇ ਜਾਣਕਾਰੀ ਲਵਾਂਗੇ ਬੂਥ ਇੰਚਾਰਜ ਤੋਂ ਕਿ ਕਿੰਨਾ ਵੋਟਰ ਟਰਨ ਅਪ ਹੋਇਆ ਤੇ ਹੁਣ ਤੱਕ ਕੀ ਰਿਸਪੌਂਸ ਅਕਾਲੀ ਦਲ ਨੂੰ ਮਿਲਦਾ ਪਿਆ ਹੈ ਜੀ।
ਹੁਣ ਤੱਕ ਵਧੀਆ ਹੈ ਜੀ, ਵੈਲ ਗੁੱਡ ਚੱਲ ਰਿਹਾ ਸਭ ਕੁਝ।
ਲੱਗਦਾ ਕਿ ਸ਼ਰਮਾ ਜੀ ਸੀਟ
ਸ਼ਰਮਾ ਜੀ 100% ਕੱਢਣਗੇ ਜੀ ਸੀਟ।
ਕੀ ਕੀ ਮੁੱਦੇ ਨੇ ਇਸ ਵਾਰ ਸ਼ਰਮਾ ਜੀ ਅਗਰ ਜਾਂਦੇ ਨੇ ਤੇ ਕੀ ਲੈ ਕੇ
ਇਸ ਵਾਰ ਬਹੁਤ ਮੁੱਦੇ ਹੈ ਜੀ। ਹੁਣ ਮੰਨ ਲਓ ਤੁਸੀਂ ਰੋਡ ਦੇਖ ਲਓ, ਰੋਡ ਇਨਫਰਾਸਟ੍ਰਕਚਰ ਬਿਲਕੁਲ ਹੀ ਜ਼ੀਰੋ ਹੈ ਆਪਣਾ ਏਰੀਏ ਦਾ, ਠੀਕ ਹੈ। ਸੀਵਰੇਜ ਦੇਖ ਲਓ, ਪਾਈਪਾਂ ਦੇਖ ਲਓ, ਮਤਲਬ ਕਿ ਇੱਕ ਕਾਨੂੰਨ ਵਿਵਸਥਾ ਦੇਖ ਲਓ, ਸਨੈਚਿੰਗ ਸਰੇਆਮ ਹੋ ਰਹੀ ਹੈ, ਬਿਲਕੁਲ ਹੀ ਟੋਟਲੀ ਬੁਰਾ ਹਾਲ ਹੈ ਜੀ।
ਤੇ ਦੋਸਤੋ, ਅਸੀਂ ਢਕੋਲਾ ਖੜੇ ਹਾਂ, ਜੋ ਕਿ ਗੁਰਦੁਆਰਾ ਬੌਲੀ ਸਾਹਿਬ ਦੇ ਸਾਹਮਣੇ ਬੀਜੇਪੀ ਦਾ ਬੂਥ ਲੱਗਿਆ ਹੋਇਆ, ਤੇ ਜਾਣਕਾਰੀ ਲੈਂਦੇ ਹਾਂ ਬੂਥ ਇੰਚਾਰਜ ਤੋਂ ਕੀ ਰਿਸਪੌਂਸ ਹੈ ਤੇ ਕੀ ਇਸ ਵਾਰ ਲੱਗਦਾ ਹੈ ਕਿ ਮਹਾਰਾਣੀ ਪ੍ਰਨੀਤ ਕੌਰ ਜਿਹੜੀ ਹੈਗੀ ਹੈ ਪੰਜਾਬ ਤੋਂ, ਉਹ ਮਹਾਰਾਣੀ ਪ੍ਰਨੀਤ ਕੌਰ ਸੀਟ ਕੱਢਣਗੇ ਕਿ ਨਹੀਂ ਕੱਢਣਗੇ। ਮੈਨੂੰ ਤੁਹਾਡਾ ਨਾਮ ਕੀ ਹੈ ਜੀ ਪਹਿਲੇ?
लीना राठौर, मैं न्यू जनरेशन अपार्टमेंट में रहती हूँ और 8-9 सालों से बीजेपी की सेवा में तत्पर हूँ।
तो मैम, क्या लगता है कि महारानी प्रनीत कौर इस बार सीट लेंगी यहाँ से?
देखिए, हमें पूरी उम्मीद है कि महारानी प्रनीत कौर जी विजय जरूर होंगी और इतनी गर्मी होने के बावजूद भी जनता निकल रही है। सुबह पहले ही चरण में तो बहुत सारे लोग आ चुके हैं अभी तक और उम्मीद है कि काफ़ी अच्छी वोटिंग होगी।
गर्मी का कुछ असर दिख रहा है वोटर्स पे वैसे?
हाँ, दिख रहा है, गर्मी है लेकिन लोग फिर भी घरों से निकल रहे हैं। कुछ सुबह जल्दी आके, लाइन सुबह लंबी थी लेकिन धीरे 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 जो जनता है बाहर आ रही है और वोट अच्छे रूप में जा रहे हैं।
ਤੇ ਦੋਸਤੋ, ਹੁਣ ਅਸੀਂ ਢਕੋਲਾ ਪਿੰਡ ਆ ਗਏ ਹਾਂ ਗੁਰਦੁਆਰਾ ਬੌਲੀ ਸਾਹਿਬ ਦੇ ਕੋਲ, ਜਿੱਥੇ ਆਮ ਆਦਮੀ ਪਾਰਟੀ ਦਾ ਬੂਥ ਲੱਗਿਆ ਹੋਇਆ। ਪਹਿਲੇ ਅਸੀਂ ਗੱਲ ਕੀਤੀ ਸੀ ਅਕਾਲੀ ਦਲ ਦੇ ਬੂਥ ਤੇ ਜੀ, ਫਿਰ ਬੀਜੇਪੀ ਦੇ। ਹੁਣ ਅਸੀਂ ਆ ਗਏ ਹਾਂ ਆਮ ਆਦਮੀ ਪਾਰਟੀ ਦੇ ਬੂਥ ਤੇ, ਜਿੱਥੇ ਚਿਹਰੇ ਬੜੇ ਹਾਸੇ ਵਾਲੇ ਤੇ ਖੁਸ਼ ਲੱਗਦੇ ਪਏ ਨੇ ਗਰਮੀ ਦੇ ਬਾਵਜੂਦ ਵੀ। ਹਾਂਜੀ, ਕੀ ਰਿਸਪਾਂਸ ਹੈ ਆਮ ਆਦਮੀ ਪਾਰਟੀ ਦਾ?
ਬਸ ਸਰ, ਬੈਠੇ ਆ ਜੀ, ਹਲੇ ਤਾਂ ਰਿਸਪੌਂਸ ਵਧੀਆ ਚੱਲ ਰਿਹਾ।
ਹਾਲੇ ਠੰਡਾ ਕਿ?
ਹਲੇ ਠੰਡਾ ਹੀ ਹੈ ਜੀ, ਹਲੇ ਵਧੀਆ ਚੱਲ ਰਿਹਾ, ਵਧੀਆ ਚੱਲ ਰਿਹਾ ਜੀ।
ਲੱਗਦਾ ਕਿ ਡਾਕਟਰ ਬਲਬੀਰ ਸੀਟ ਕੱਢਣਗੇ?
ਦੇਖੋ ਬਾਕੀ ਪੂਰੀ ਪੂਰੀ ਉਮੀਦ ਹੈ ਜੀ, ਬਾਕੀ ਦੇਖਦੇ ਕਿਆ।
ਨਹੀਂ, ਹਰ ਇੱਕ ਉਮੀਦਵਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਇਹੀ ਕਹਿੰਦੇ ਪਏ ਨੇ ਕਿ ਸਾਡਾ ਨੁਮਾਇੰਦਾ ਇਸ ਵਾਰ ਜੀਤਦਾ ਪਿਆ ਹੈ। ਤੇ ਕੀ ਲੱਗਦਾ ਹੈ ਕਿ ਚਲੋ ਆਸ ਤਾਂ ਸਭ ਨੂੰ ਹੁੰਦੀ ਹੈ ਸਾਡੇ ਵਾਲਾ ਜੀਤ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਸ਼੍ਰੀ ਭਗਵੰਤ ਮਾਨ ਜਿਹੜੇ ਨੇ, ਉਹਨਾਂ ਦੇ ਜਿਹੜੇ ਉਮੀਦਵਾਰ ਨੇ ਡਾਕਟਰ ਬਲਬੀਰ, ਉਹ ਕੱਢਣਗੇ ਸੀ?
ਬਿਲਕੁਲ ਸਰ, ਬਿਲਕੁਲ ਆਣਗੇ ਜੀ।
ਸਾਨੂੰ ਤਾਂ 100% ਹੈ ਉਮੀਦ। ਹਾਂਜੀ।
ਕਿੰਨੀਆਂ ਸੀਟਾਂ ਲੱਗਦੀਆਂ ਜੀ 13 ਚੋਂ?
13 ਚੋਂ ਪੂਰੀਆਂ 13 ਦੇ 13 ਹੀ ਆਣਗੀਆਂ ਜੀ।
ਇਹ ਜੀ ਆਮ ਆਦਮੀ ਪਾਰਟੀ ਦੇ ਬੂਥ ਤੇ ਅਸੀਂ ਖੜੇ ਸੀ ਪਿੰਡ ਢਕੋਲਾ, ਗੁਰਦੁਆਰਾ ਬੌਲੀ ਸਾਹਿਬ ਗੁਰਦੁਆਰਾ ਦੇ ਸਾਹਮਣੇ। ਤੇ ਜੁੜੇ ਰਹਿਣਾ, ਤੁਹਾਨੂੰ ਹੋਰ ਵੀ ਏਰੀਆ ਤੇ ਹੋਰ ਵੀ ਬੂਥ ਦੀ ਕਵਰ ਕਰਕੇ ਪਲ ਪਲ ਖਬਰ ਦਿੰਦੇ ਰਵਾਂਗੇ ਜੀ।